ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ, ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ। ਅੱਜ ਦੀ ਜਿਹੜੀ ਇਹ ਸੱਚੀ ਕਹਾਣੀ ਆ ਨਾ, ਇਹ ਵਾਕਈ ਦੇ ਵਿੱਚ ਤੁਹਾਨੂੰ ਵੱਖਰੀ ਲੱਗੂਗੀ ਤੇ ਤੁਹਾਨੂੰ ਯਕੀਨ ਕਰਨਾ ਥੋੜ੍ਹਾ ਜਿਹਾ ਔਖਾ ਲੱਗੂਗਾ ਕਿ ਇਹੋ ਜਿਹੇ ਇਨਸਾਨ ਵੀ ਇਸ ਦੁਨੀਆ ਤੇ ਹੁੰਦੇ ਨੇ, ਮਤਲਬ ਇਹੋ ਜਿਹੇ ਮਾਨਸਿਕ ਰੋਗੀ ਵੀ ਜਿਹੜੇ ਇਸ ਧਰਤੀ ਤੇ ਆਪਾਂ ਨੂੰ ਮਿਲ ਜਾਂਦੇ ਨੇ। ਸੋ ਜਿਹੜੀ ਇਹ ਘਟਨਾ ਵਾ ਜੀ, ਇਹ ਹੈਗੀ ਆ ਮੱਧ ਪ੍ਰਦੇਸ਼ ਦੇ ਖੰਡਵਾ ਸ਼ਹਿਰ ਦੀ, ਤੇ ਖੰਡਵਾ ਦੇ ਅੰਦਰ ਇੱਕ ਬਹੁਤ ਵੱਡਾ ਕਬਰਸਤਾਨ ਸੀਗਾ। ਤੇ ਇਹ ਜਿਹੜੀ ਗੱਲ ਹੈਗੀ ਆ ਤੇਈ ਸਤੰਬਰ ਦੋ ਹਜ਼ਾਰ ਪੱਚੀ ਦੀ ਸਵੇਰੇ ਸੱਤ ਵਜੇ ਪਰਿਵਾਰ ਵਾਲੇ ਕਬਰਸਤਾਨ ਜਾਣ ਦੀ ਤਿਆਰੀ ਕਰ ਰਹੇ ਆ ਤੇ ਉਹਨਾਂ ਨੇ ਜਾ ਕੇ ਉੱਥੇ ਨਮਾਜ਼ ਪੜ੍ਹਨੀ ਸੀ। ਉਹਨਾਂ ਦੇ ਘਰ ਦਾ ਕੋਈ ਜੀਅ ਜਿਹੜਾ ਵਾ ਉਹ ਤੁਰ ਗਿਆ ਸੀਗਾ ਤੇ ਉਹਦੀ ਰੂਹ ਦੀ ਸ਼ਾਂਤੀ ਦੇ ਲਈ ਉਹਨਾਂ ਨੇ ਜਾ ਕੇ ਉੱਥੇ ਨਮਾਜ਼ ਪੜ੍ਹਨੀ ਸੀ। ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਕਬਰਸਤਾਨ ਪਹੁੰਚਦਾ ਵਾ ਤਾਂ ਉਹ ਜੋ ਦੇਖਦਾ ਵਾ ਉੱਥੇ ਜਾ ਕੇ, ਜਿੱਥੇ ਉਹਨਾਂ ਨੇ ਆਪਣੇ ਘਰ ਪਰਿਵਾਰਕ ਮੈਂਬਰ ਦੀ ਲਾਸ਼ ਦਫਨ ਕੀਤੀ ਸੀ, ਉੱਥੇ ਜਦੋਂ ਉਹ ਦੇਖਦੇ ਨੇ ਹੱਕੇ ਬੱਕੇ ਰਹਿ ਜਾਂਦੇ ਨੇ, ਉਹਨਾਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਦਰਅਸਲ ਉਸ ਪਰਿਵਾਰ ਦੀ ਇੱਕ ਸੱਤਰ ਸਾਲ ਦੀ ਮਹਿਲਾ ਜਿਹਦੀ ਮੌਤ ਹੋ ਗਈ ਸੀ ਤੇ ਉਹਨੂੰ ਦਫਨਾਏ ਨੂੰ ਹਾਲੇ ਚੌਵੀ ਘੰਟੇ ਵੀ ਪੂਰੇ ਨਹੀਂ ਸੀ ਹੋਏ, ਤੇ ਉਹ ਜਿਹੜਾ ਜਿੱਥੇ ਉਹ ਦਫਨ ਕੀਤੀ ਗਈ ਸੀ ਉਹ ਕਬਰ 'ਚ ਐਂ ਲੱਗ ਰਿਹਾ ਸੀ ਵੀ ਕਿਸੇ ਨੇ ਇਹ ਕਬਰ ਆ ਜਿਹੜੀ ਉਹ ਦੁਬਾਰਾ ਖੋਦੀ ਆ। ਤੇ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਪਰਿਵਾਰ ਥੋੜ੍ਹਾ ਜਿਹਾ ਸਹਿਮ ਜਾਂਦਾ, ਘਬਰਾ ਜਾਂਦਾ ਵਾ, ਪਰੇਸ਼ਾਨ ਵੀ ਹੋ ਜਾਂਦਾ ਵਾ। ਤੇ ਪਹਿਲਾਂ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਹੋ ਸਕਦਾ ਕੋਈ ਜਾਨਵਰ ਨਾ ਆ ਗਿਆ ਹੋਵੇ, ਵੀ ਜਾਨਵਰ ਵੀ ਕਈ ਵਾਰ ਜਿਹੜੇ ਵੱਡੇ ਜਾਨਵਰ ਨੇ ਉਹ ਇੱਦਾਂ ਕਰ ਦਿੰਦੇ ਨੇ ਵੀ ਕਬਰ ਆ ਜਿਹੜੀ ਉਹ ਖੋਦ ਦਿੰਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਇਹ ਜਾਨਵਰ ਦਾ ਕੰਮ ਆ। ਉਹ ਨਾਲ ਦੀ ਇੱਕ ਕਬਰ ਹੋਰ ਦੇਖਦੇ ਆ ਜਿੱਥੇ ਇੱਕ ਰੇਲਵੇ ਦਾ ਕਰਮਚਾਰੀ ਬੰਦਾ ਸੀ ਜਿਹੜਾ ਉਹਨੂੰ ਦਫਨ ਕੀਤਾ ਗਿਆ ਸੀਗਾ। ਜਦੋਂ ਉਸ ਕਬਰ ਦੇ ਕੋਲ ਉਹ ਪਰਿਵਾਰ ਵਾਲੇ ਜਾਂਦੇ ਨੇ ਤਾਂ ਉੱਥੇ ਵੀ ਇੱਦਾਂ ਹੀ ਲੱਗਦਾ ਕਿ ਇਹ ਕਬਰ ਆ ਜਿਹੜੀ ਇਹ ਵੀ ਖੋਦੀ ਹੋਈ ਆ ਕਿਸੇ ਨੇ। ਇਹ ਸਾਰਾ ਕੁਝ ਜਦੋਂ ਉਹ ਪਰਿਵਾਰ ਦੇਖਦਾ ਵਾ ਤਾਂ ਉੱਥੇ ਜਿਹੜਾ ਕਾਜੀ ਸੀ ਉਹਦੇ ਤੱਕ ਇਹ ਮਾਮਲਾ ਵਾ ਜਿਹੜਾ ਇਹ ਪਹੁੰਚਾਇਆ ਜਾਂਦਾ ਵਾ ਵੀ ਇੱਦਾਂ ਇੱਦਾਂ ਕਰਕੇ ਆਹ ਗੱਲ ਆ ਵੀ ਇੱਥੇ ਕਬਰਾਂ ਖੋਦੀਆਂ ਜਾ ਰਹੀਆਂ ਨੇ। ਉਹਦੇ ਕਾਜ਼ੀ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਈ ਜਾਂਦੀ ਆ, ਕਾਜ਼ੀ ਮੌਕੇ ਦੇ ਉੱਤੇ ਪਹੁੰਚਦਾ ਵਾ। ਇਹ ਖਬਰ ਅੱਗ ਦੇ ਵਾਂਗੂ ਸਾਰੇ ਸ਼ਹਿਰ ਦੇ ਵਿੱਚ ਫੈਲ ਜਾਂਦੀ ਆ ਕਿ ਕਬਰਸਤਾਨ ਦੇ ਵਿੱਚ ਲਾਸ਼ਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਆ, ਕੋਈ ਚੰਗੀ ਗੱਲ ਨਹੀਂ ਸੀਗੀ ਇਹ। ਤੇ ਹੁੰਦਾ ਵੀ ਇਹ ਸਾਰਾ ਮੱਸਿਆ ਦੀ ਰਾਤ ਨੂੰ ਸੀ, ਕਿਉਂਕਿ ਇਹਦੇ ਜਿਹੜੇ ਪਹਿਲਾਂ ਵੀ ਕੁਝ ਰਿਕਾਰਡ ਮਿਲੇ ਸੀਗੇ। ਮਈ ਦੋ ਹਜ਼ਾਰ ਪੱਚੀ ਦੇ ਵਿੱਚ ਦਰਅਸਲ ਇਹੋ ਜਿਹਾ ਇੱਕ ਕੇਸ ਸਾਹਮਣੇ ਆਇਆ ਸੀ ਕਿਸੇ ਹੋਰ ਕਬਰਸਤਾਨ ਦੇ ਵਿੱਚ। ਉੱਥੇ ਚਾਰ ਮਹਿਲਾਵਾਂ ਜਿਹੜੀਆਂ ਡੈੱਡ ਬਾਡੀਜ਼ ਸੀਗੀਆਂ ਮਹਿਲਾਵਾਂ ਦੀਆਂ, ਉਹਨਾਂ ਨਾਲ ਵੀ ਸੇਮ ਇੱਦਾਂ ਹੀ ਕੀਤਾ ਗਿਆ ਸੀ, ਛੇੜਛਾੜ ਕੀਤੀ ਗਈ ਸੀ, ਉਹਨਾਂ ਦੀ ਕਬਰ ਵੀ ਜਿਹੜੀ ਖੋਦੀ ਗਈ ਸੀ।
ਤੇ ਉਦੋਂ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ ਸੀਗਾ। ਪੁਲਿਸ ਨੇ ਇਸ ਮੈਟਰ ਨੂੰ ਥੋੜ੍ਹਾ ਜਿਹਾ ਸੀਰੀਅਸਲੀ ਲਿਆ ਸੀ। ਜਿਹੜੇ ਸ਼ਹਿਰ ਦੇ ਜ਼ਿੰਮੇਵਾਰ ਮੁਸਲਮਾਨ ਭਰਾ ਸੀਗੇ ਉਹਨਾਂ ਨੂੰ ਇਕੱਠਾ ਕੀਤਾ ਸੀ ਤੇ ਇਹ ਕਿਹਾ ਗਿਆ ਸੀ ਕਿ ਅਲਰਟ ਰਹਿਣ ਦੀ ਲੋੜ ਆ, ਕੁਝ ਜਿਹੜੇ ਬੰਦੇ ਆ ਤੁਸੀਂ ਕਬਰਸਤਾਨ ਦੇ ਵਿੱਚ ਰਾਤ ਨੂੰ ਛੱਡੋ, ਰਾਤ ਨੂੰ ਰਾਖੀ ਕਰਨ ਦੇ ਲਈ ਉਹ ਉੱਥੇ ਰਹਿਣ। ਉਸ ਸਮੇਂ ਮਈ ਦੇ ਵਿੱਚ ਜਦੋਂ ਇਹ ਸਾਰਾ ਕੁਝ ਪੁਲਿਸ ਦੇ ਕੰਨਾਂ ਤੱਕ ਪਹੁੰਚਿਆ ਸੀ। ਪਰ ਹੁਣ ਰਾਤ ਨੂੰ ਕੋਈ ਵੀ ਬੰਦਾ ਉੱਥੇ ਰਹਿਣ ਦੇ ਲਈ ਤਿਆਰ ਨਹੀਂ ਸੀ, ਉੱਥੇ ਕਬਰਸਤਾਨ ਦੇ ਵਿੱਚ ਲਾਸ਼ਾਂ ਦੀ ਰਾਖੀ ਕਰਨ ਦੇ ਲਈ ਤਿਆਰ ਨਹੀਂ ਸੀਗਾ। ਤਾਂ ਪੁਲਿਸ ਕੀ ਕਰਦੀ ਆ, ਉਹ ਮੁਸਲ ਜਿਹੜੇ ਜ਼ਿੰਮੇਵਾਰ ਮੁਸਲਮਾਨ ਭਰਾ ਸੀਗੇ ਉਹਨਾਂ ਨੂੰ ਇਹ ਗੱਲ ਕਹਿੰਦੀ ਆ, ਫਿਰ ਤੁਸੀਂ ਹਰ ਕਬਰਸਤਾਨ ਦੇ ਵਿੱਚ ਕੈਮਰੇ ਲਗਵਾਓ। ਇਹ ਗੱਲ ਮੰਨ ਲਈ ਜਾਂਦੀ ਆ। ਤੇਰਾਂ ਕੈਮਰੇ ਅਲੱਗ-ਅਲੱਗ ਕਬਰਸਤਾਨਾਂ ਦੇ ਵਿੱਚ ਜਿਹੜੇ ਉਹ ਇੰਸਟਾਲ ਕਰਵਾਏ ਜਾਂਦੇ ਆ, ਤੇਰਾਂ ਤੋਂ ਵੱਧ ਵੀ ਹੋ ਸਕਦੇ ਆ। ਜਿਹੜੇ ਵੱਡੇ ਕਬਰਸਤਾਨ ਸੀ ਉੱਥੇ ਕੈਮਰੇ ਇੰਸਟਾਲ ਕੀਤੇ ਗਏ। ਤੇ ਜਦੋਂ ਇਹ ਸਤੰਬਰ ਵਾਲੀ ਘਟਨਾ ਵਾਪਰੀ, ਜਦੋਂ ਸੱਤਰ ਸਾਲ ਦੀ ਬਜ਼ੁਰਗ ਤੇ ਉਹ ਰੇਲਵੇ ਦੇ ਕਰਮਚਾਰੀ ਦੀ ਡੈੱਡ ਬਾਡੀ ਦੇ ਨਾਲ ਛੇੜਛਾੜ ਹੋਈ ਸੀ, ਉਸ ਸਮੇਂ ਕਬਰਸਤਾਨ ਦੇ ਵਿੱਚ ਸੀਸੀਟੀਵੀ ਕੈਮਰਾ ਮੌਜੂਦ ਸੀਗਾ। ਹੁਣ ਸਤੰਬਰ ਵਾਲਾ ਮਸਲਾ ਵੀ ਪੁਲਿਸ ਤੱਕ ਪਹੁੰਚਾਇਆ ਜਾਂਦਾ ਵਾ ਪਰਿਵਾਰ ਦੇ ਵੱਲੋਂ, ਕਾਜ਼ੀ ਦੇ ਵੱਲੋਂ। ਪੁਲਿਸ ਉੱਥੇ ਵੀ ਮੌਕੇ ਤੇ ਪਹੁੰਚਦੀ ਆ, ਸਾਰਾ ਜਾਇਜ਼ਾ ਲੈਂਦੀ ਆ ਵੀ ਇਹ ਸਾਰਾ ਕੁਝ ਕੀ ਹੋਇਆ। ਤਾਂ ਫਿਰ ਉਹਨਾਂ ਕੋਲ ਹੁਣ ਸੀਸੀਟੀਵੀ ਕੈਮਰੇ ਦੀ ਫੁਟੇਜ ਸੀ, ਸਭ ਤੋਂ ਪਹਿਲਾਂ ਉਹ ਦੇਖੀ ਜਾਂਦੀ ਆ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਆਉਂਦਾ ਵਾ ਕਿ ਇੱਕ ਬੰਦਾ ਦਿਨ ਦੇ ਵਿੱਚ ਵੀ ਗੇੜੇ ਮਾਰ ਰਿਹਾ ਸੀ ਕਬਰਸਤਾਨ ਦੇ ਵਿੱਚ, ਜਾਂ ਉਹ ਇੱਕ ਤਰ੍ਹਾਂ ਰੇਕੀ ਕਰਦਾ ਸੀ ਵੀ ਕਿੰਨੀਆਂ ਜਿਹੜੀਆਂ ਇੱਥੇ ਡੈੱਡ ਬੋਡੀਜ਼ ਰੋਜ਼ ਆਉਂਦੀਆਂ ਨੇ ਤੇ ਕੌਣ-ਕੌਣ ਦਫਨ ਹੋਣ ਦੇ ਲਈ ਆਉਂਦਾ ਵਾ। ਉਹਨੇ ਦਿਨੇ ਸਾਰਾ ਕੁਝ ਦੇਖਿਆ ਤੇ ਰਾਤ ਨੂੰ ਇੱਕ ਗੱਲ ਹੈਰਾਨ ਕਰ ਦੇਣ ਵਾਲੀ ਸਾਹਮਣੇ ਆਈ ਸੀਸੀਟੀਵੀ ਦੇ ਵਿੱਚ, ਬਿਲਕੁਲ ਨਗਨ ਅਵਸਥਾ ਦੇ ਵਿੱਚ ਉਹ ਬੰਦਾ ਆਉਂਦਾ, ਕੋਈ ਵੀ ਕੱਪੜਾ ਉਹਦੀ ਬਾਡੀ ਦੇ ਉੱਤੇ ਨਹੀਂ, ਤੇ ਉਹ ਕਬਰਸਤਾਨ ਦੇ ਵਿੱਚ ਆਉਂਦਾ ਵਾ ਜੀ। ਪਹਿਲਾਂ ਉਹ ਬੰਦੇ ਵਾਲੀ ਕਬਰ ਦੇ ਕੋਲ ਜਾਂਦਾ, ਉਹਨੂੰ ਖੋਦਦਾ, ਅੰਦਰ ਕੁਝ ਸਮਾਂ ਲਗਾਉਂਦਾ ਵਾ ਤੇ ਬਾਹਰ ਆ ਜਾਂਦਾ ਵਾ, ਮਿੱਟੀ ਭਰ ਦਿੰਦਾ ਵਾ। ਉਸ ਤੋਂ ਬਾਅਦ ਉਹ ਸੱਤਰ ਸਾਲ ਦੀ ਜਿੱਥੇ ਬਜ਼ੁਰਗ ਔਰਤ ਦਫਨ ਸੀ ਉਹਨੂੰ ਖੋਦਦਾ ਵਾ, ਅੰਦਰ ਕਬਰ ਦੇ ਅੰਦਰ ਕਾਫੀ ਸਮਾਂ ਲਗਾ ਕੇ ਆਉਂਦਾ ਵਾ ਤੇ ਫਿਰ ਬਾਹਰ ਆਉਂਦਾ ਤੇ ਮਿੱਟੀ ਦੁਬਾਰਾ ਭਰ ਦਿੰਦਾ। ਪਰ ਉਹ ਮਿੱਟੀ ਇੰਨੇ ਚੰਗੇ ਤਰੀਕੇ ਦੇ ਨਾਲ ਨਹੀਂ ਭਰਦਾ ਕਿ ਲੋਕਾਂ ਨੂੰ ਸ਼ੱਕ ਨਾ ਹੋਵੇ। ਇੱਥੇ ਉਹ ਗਲਤੀ ਕਰਕੇ ਜਾਂਦਾ ਹਰ ਵਾਰੀ। ਹੁਣ ਇਹ ਜਿਹੜਾ ਮਾਮਲਾ ਪੁਲਿਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਇਹ ਸਾਰਾ ਕਰਨ ਦੇ ਪਿੱਛੇ ਬੰਦਾ ਨਗਨ ਅਵਸਥਾ ਦੇ ਵਿੱਚ ਆਉਂਦਾ ਵਾ, ਉਹ ਡੈੱਡ ਬੋਡੀਜ਼ ਦੇ ਨਾਲ ਇਹੋ ਜਿਹਾ ਕੀ ਕਰਦਾ, ਕੀ ਇਸ ਬੰਦੇ ਦਾ ਮਕਸਦ ਆ। ਤਾਂ ਪੁਲਿਸ ਉਸ ਬੰਦੇ ਨੂੰ ਪਛਾਣਨ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਜ਼ੂਮ ਕਰਕੇ ਦੇਖਿਆ ਜਾਂਦਾ ਕਿ ਬੰਦਾ ਹੈ ਕੌਣ ਆ। ਉਹਦਾ ਚਿਹਰਾ ਵਾ ਜਿਹੜਾ ਉਹ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਹੈ ਤਾਂ ਉਹ ਬਲਰ ਸੀ, ਪਰ ਕਾਫੀ ਹੱਦ ਤੱਕ ਚਿਹਰਾ ਵਾ ਜਿਹੜਾ ਉਹਦਾ ਦਿਖ ਜਾਂਦਾ ਤੇ ਪੁਲਿਸ ਬਹੁਤ ਜਲਦੀ ਕਾਮਯਾਬ ਹੋ ਜਾਂਦੀ ਆ ਉਹਨੂੰ ਫੜਨ ਦੇ ਵਿੱਚ। ਤੇ ਉਸ ਬੰਦੇ ਦਾ ਨਾਮ ਸੀਗਾ ਜੀ ਅਯੂਬ।
ਮੁੰਡਵਾੜਾ ਉਹਦਾ ਸ਼ਹਿਰ ਸੀਗਾ ਜੀ ਤੇ ਉਹਦੀ ਉਮਰ ਸੀਗੀ ਪੰਜਾਹ ਸਾਲ ਦੇ ਕਰੀਬ। ਉਹਨੂੰ ਬਹੁਤ ਜਲਦੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ ਵਾ। ਜਦੋਂ ਉਸ ਬੰਦੇ ਨੂੰ ਫੜਿਆ ਜਾਂਦਾ ਵਾ ਤਾਂ ਇਹ ਪਤਾ ਲੱਗਦਾ ਕਿ ਇਸ ਬੰਦੇ ਦੇ ਉੱਤੇ ਪਹਿਲਾਂ ਹੀ ਤੇਰਾਂ ਐਫ ਆਈ ਆਰ ਦਰਜ ਨੇ ਤੇ ਉਹ ਐਫ ਆਈ ਆਰ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਇਹ ਸਮੇਂ ਦੇ ਦੌਰਾਨ ਤੇਰਾਂ ਐਫ ਆਈ ਆਰ ਇਸ ਬੰਦੇ ਤੇ ਹੋਈਆਂ। ਪਹਿਲੀ ਐਫ ਆਈ ਆਰ ਹੋਈ ਸੀ ਕਿ ਇਹ ਬੰਦੇ ਨੇ ਆਪਣੀ ਘਰਵਾਲੀ ਨੂੰ ਕਤਲ ਕੀਤਾ ਸੀ, ਆਪਣੀ ਹੀ ਘਰਵਾਲੀ ਨੂੰ ਇਹਨੇ ਮਾਰ ਦਿੱਤਾ ਸੀ। ਉਸ ਤੋਂ ਬਾਅਦ ਇਹਨੇ ਦੂਜਾ ਵਿਆਹ ਕਰਾਇਆ ਤੇ ਦੂਜੀ ਘਰਵਾਲੀ ਦਾ ਵੀ ਇਹਨੇ ਉਹਨੂੰ ਖੂਹ ਦੇ ਵਿੱਚ ਧੱਕਾ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਕੁਝ ਚੋਰੀਆਂ ਦੇ ਜਿਹੜੇ ਮਾਮਲੇ ਦਰਜ ਸੀਗੇ ਇਹਦੇ ਤੇ, ਮਤਲਬ ਰਿਕਾਰਡ ਇਹਦਾ ਮਾੜਾ ਹੀ ਸੀਗਾ। ਇਹਨੂੰ ਹੁਣ ਇਹ ਸਾਬਤ ਹੋ ਗਿਆ ਸੀ ਵੀ ਇਹ ਬੰਦਾ ਜਿਹੜਾ ਜੇਲ੍ਹ ਤੋਂ ਫਰਾਰ ਹੋਇਆ ਹੋਇਆ ਵਾ, ਭੱਜਿਆ ਹੋਇਆ ਵਾ। ਦੁਬਾਰਾ ਜਦੋਂ ਇਹ ਫੜਿਆ ਜਾਂਦਾ, ਇਹਨੂੰ ਇਹ ਪੁੱਛਿਆ ਜਾਂਦਾ ਵੀ ਚੱਲ ਤੂੰ ਪੁਰਾਣੀਆਂ ਗੱਲਾਂ ਤਾਂ ਛੱਡ, ਵੀ ਇਹ ਕਬਰਸਤਾਨ ਵਾਲਾ ਮਸਲਾ ਕੀ ਆ, ਉੱਥੇ ਜਾ ਕੇ ਤੂੰ ਨਗਨ ਅਵਸਥਾ ਦੇ ਵਿੱਚ ਜਾਂਦਾ ਵਾ, ਮੱਸਿਆ ਦੀ ਰਾਤ ਨੂੰ ਤੂੰ ਜਾਂਦਾ ਵਾ ਤੇ ਉੱਥੇ ਤੂੰ ਕਰਦਾ ਕੀ ਆ ਲਾਸ਼ਾਂ ਦੇ ਨਾਲ? ਜ਼ਿਆਦਾਤਰ ਤੂੰ ਮਹਿਲਾਵਾਂ ਦੇ ਨਾਲ ਇਹ ਸਾਰਾ ਕੁਝ ਕਰਦਾ ਵਾ। ਤੇ ਉਹ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਕੁਝ ਬੱਚੀਆਂ ਵੀ ਸ਼ਾਮਲ ਸੀ, ਬਜ਼ੁਰਗ ਔਰਤਾਂ, ਸੱਤਰ ਸਾਲ ਦੀ ਬਜ਼ੁਰਗ, ਇਸ ਤੋਂ ਪਹਿਲਾਂ ਉਸ ਇੱਕ ਚੁਹੱਤਰ ਸਾਲ ਦੀ ਬਜ਼ੁਰਗ ਦੇ ਨਾਲ ਵੀ ਇਹ ਸਾਰਾ ਕੁਝ ਕਰ ਚੁੱਕਿਆ ਸੀ। ਅਸਲ ਦੇ ਵਿੱਚ ਉਹ ਕੁਕਰਮ ਹੀ ਕਰਦਾ ਸੀ, ਗਲਤ ਕੰਮ ਡੈੱਡ ਬਾਡੀਜ਼ ਦੇ ਨਾਲ ਕਰਦਾ ਸੀ। ਜਦੋਂ ਉਹਨੂੰ ਇਹ ਸਾਰਾ ਕੁਝ ਕਰਨ ਦਾ ਕਾਰਨ ਪੁੱਛਿਆ ਗਿਆ ਤਾਂ ਉਹ ਕਹਿੰਦਾ ਕਿ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਪਹਿਲਾਂ ਤਾਂ ਇੱਕ ਕੈਦੀ ਨੇ ਮੈਨੂੰ ਇਹ ਦੱਸਿਆ ਸੀ ਕਿ ਜੇ ਅਸੀਂ ਕਬਰਸਤਾਨ ਦੇ ਵਿੱਚ ਜਾ ਕੇ ਇੱਕ ਲਾਸ਼ ਦੇ ਨਾਲ, ਇੱਕ ਡੈੱਡ ਬਾਡੀ ਦੇ ਨਾਲ ਇਹ ਸਾਰਾ ਕੁਝ ਕਰਦੇ ਹਾਂ ਤਾਂ ਸਾਡਾ ਜਿਹੜਾ ਜੀਵਨ ਆ ਉਹ ਸਫਲ ਹੋ ਜਾਂਦਾ ਤੇ ਅਸੀਂ ਆਪਣੀ ਇੱਛਾ ਵਾ ਜਿਹੜੀ ਉਹ ਪੂਰੀ ਕਰ ਸਕਦੇ ਹਾਂ ਜੇ ਮੱਸਿਆ ਦੀ ਰਾਤ ਨੂੰ ਇੱਦਾਂ ਕਰਦੇ ਹਾਂ ਕਿ ਉਹਦੀ ਜਿਹੜੀ ਰੂਹ ਆ ਉਹ ਸਾਡੇ ਵਿੱਚ ਪ੍ਰਵੇਸ਼ ਕਰਦੀ ਆ, ਉਹ ਬਹੁਤ ਤਾਕਤਵਰ ਹੁੰਦੀ ਆ ਤੇ ਅਸੀਂ ਜੋ ਵੀ ਮੰਗ ਫਿਰ ਮੂਹਰੇ ਰੱਖਾਂਗੇ ਰੱਬ ਦੇ ਉਹ ਸਾਨੂੰ ਮਿਲਦਾ, ਉਹ ਪੂਰੀ ਹੋ ਜਾਂਦੀ ਆ। ਉਹ ਕੈਦੀ ਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਇਹ ਕਰਦਾ ਸੀ। ਇਸ ਤੋਂ ਬਾਅਦ ਪੁਲਿਸ ਨੂੰ ਕੋਈ ਜਿੱਦਾਂ ਹੋਰ ਥੋੜ੍ਹੇ ਜਿਹੇ ਪੁਖਤਾ ਸਬੂਤ ਚਾਹੀਦੇ ਸੀ ਤਾਂ ਜਿਹੜੀ ਫੈਮਿਲੀ ਸੱਤਰ ਸਾਲ ਦੀ ਬਜ਼ੁਰਗ ਦਫਨਾ ਕੇ ਗਈ ਸੀ ਉਹਨੂੰ ਕਿਹਾ ਜਾਂਦਾ ਕਿ ਆਪਾਂ ਪੋਸਟਮਾਰਟਮ ਕਰਾ ਲਈਏ ਜੇ ਬਾਡੀ ਦਾ, ਵੀ ਇਹ ਆਪਾਂ ਨੂੰ ਕਨਫਰਮ ਹੋ ਜਾਊਗਾ ਕਿ ਇਹਨੇ ਕੁਕਰਮ ਕੀਤਾ ਵਾ ਬਾਡੀ ਦੇ ਨਾਲ ਤੇ ਇਹਨੂੰ ਸਜ਼ਾ ਵਾ ਜਿਹੜੀ ਹੋਰ ਵੀ ਵੱਧ ਦਵਾਈ ਜਾ ਸਕਦੀ ਆ ਇਸ ਮਾਨਸਿਕ ਰੋਗੀ ਨੂੰ। ਪਰ ਜਿਹੜਾ ਉਹ ਪਰਿਵਾਰ ਸੀ ਉਹ ਬਦਨਾਮੀ ਤੋਂ ਡਰਦਾ ਸੀ, ਉਹ ਕਹਿੰਦਾ ਵੀ ਅਸੀਂ ਇਹ ਚੱਕਰਾਂ ਦੇ ਵਿੱਚ ਬਿਲਕੁਲ ਨਹੀਂ ਪੈਣਾ ਤੇ ਉਹਨੇ ਉਸ ਲਾਸ਼ ਨੂੰ ਨਵ੍ਹਾ ਧਵਾ ਕੇ ਦੁਬਾਰਾ ਦਫਨਾ ਦਿੱਤਾ ਸੀ। ਪੋਸਟਮਾਰਟਮ ਵਾਲੇ ਚੱਕਰਾਂ ਦੇ ਵਿੱਚ ਉਹ ਨਹੀਂ ਪਏ ਸੀ ਤੇ ਕੋਈ ਵੀ ਪਰਿਵਾਰ ਇਹਦੇ ਲਈ ਅੱਗੇ ਨਹੀਂ ਆਉਂਦਾ। ਸ਼ਹਿਰ ਦੇ ਵਿੱਚ ਰੌਲਾ ਬਹੁਤ ਪਿਆ ਸੀ, ਸ਼ਹਿਰ ਵਾਲੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਤੇ ਜਦੋਂ ਇਹ ਬੰਦਾ ਅਰੈਸਟ ਹੋਇਆ ਸੀ ਉਦੋਂ ਹਜ਼ਾਰਾਂ ਲੋਕ ਕਹਿੰਦੇ ਉੱਥੇ ਇਕੱਠੇ ਹੋਏ ਸੀ ਤੇ ਉਹ ਇਹ ਮੰਗ ਕਰ ਰਹੇ ਸੀ ਕਿ ਇਹਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਇਹਦੀ ਗੋਲੀ ਮਾਰ ਦਿਓ ਵੀ ਇਹਨੇ ਇਹੋ ਜਿਹਾ ਕੰਮ ਕੀਤਾ ਵਾ।
ਪਰ ਕਾਨੂੰਨ ਆਪਣਾ ਕੰਮ ਕਰਨਾ ਜਾਣਦਾ ਵਾ ਜੀ। ਉਹਨੇ ਕਾਨੂੰਨ ਨੇ ਇਹਨੂੰ ਮਾਨਸਿਕ ਰੋਗੀ ਆ ਜਿਹੜਾ ਘੋਸ਼ਿਤ ਕੀਤਾ ਅਤੇ ਇਹਨੂੰ ਦੁਬਾਰਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਵਾ ਅਤੇ ਬੰਦਾ ਹਾਲੇ ਵੀ ਹੁਣ ਜੇਲ੍ਹ ਦੇ ਵਿੱਚ ਆ। ਅਤੇ ਮੈਂ ਕਹਿੰਦਾ ਸਾਰੀ ਉਮਰ ਇਹੋ ਜਿਹੇ ਮਾਨਸਿਕ ਰੋਗੀ ਜੇਲ੍ਹ ਦੇ ਵਿੱਚ ਹੀ ਰਹਿਣ ਅਤੇ ਇਹਨੂੰ ਸੀ ਕਲਾਸ ਦੇ ਵਿੱਚ ਰੱਖਿਆ ਜਾਂਦਾ ਵਾ। ਸੋ ਦੋਸਤੋ, ਇਹੋ ਜਿਹੇ ਵੀ ਦੇਖੋ ਲੋਕ ਨੇ ਕਿ ਕਿਸੇ ਨੇ ਇਹਨੂੰ ਕਹਿ ਤਾ ਵੀ ਇੱਦਾਂ ਕਰਨ ਨਾਲ ਤੇਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਤੇਰੇ ਕੋਲ ਸੁਪਰ ਪਾਵਰ ਜਿਹਨੂੰ ਆਪਾਂ ਕਹਿੰਦੇ ਆ ਨਾ, ਸ਼ਕਤੀਆਂ, ਮਹਾਨ ਸ਼ਕਤੀਆਂ ਤੇਰੇ ਕੋਲ ਆ ਜਾਣਗੀਆਂ ਇੱਦਾਂ ਕਰਨ ਦੇ ਨਾਲ। ਇਹ ਗੱਲਾਂ 'ਚ ਆ ਗਿਆ ਅਤੇ ਇਹ ਸਾਰਾ ਕੁਝ ਕਰਨ ਲੱਗ ਗਿਆ। ਬਿਲਕੁਲ ਨਗਨ ਅਵਸਥਾ ਦੇ ਵਿੱਚ ਉੱਥੇ ਜਾਂਦਾ ਸੀ ਅਤੇ ਲਾਸ਼ਾਂ ਦੇ ਨਾਲ ਕੁਕਰਮ ਕਰਦਾ ਸੀ। ਕਿਹੋ ਜਿਹੀ ਸੋਚ ਹੋਊਗੀ ਬੰਦੇ ਦੀ ਅਤੇ ਕਿਹੋ ਜਿਹੀ ਮਾਨਸਿਕਤਾ ਇਹ ਲਈ ਫਿਰਦਾ ਸੀ। ਬਿਲਕੁਲ ਇਹ ਖੁੱਲ੍ਹੇਆਮ ਸਮਾਜ ਦੇ ਵਿੱਚ ਰਹਿਣ ਵਾਲੇ ਲੋਕ ਨਹੀਂ ਹੈਗੇ। ਤੁਸੀਂ ਵੀ ਆਪਣੀ ਰਾਏ ਜਿਹੜੀ ਜ਼ਰੂਰ ਦਿਓ ਇਸ ਸੱਚੀ ਘਟਨਾ ਬਾਰੇ। ਬਾਕੀ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਮਿਲਦਾ ਜੀ ਇੱਕ ਨਵੀਂ ਹੋਰ ਸੱਚੀ ਕਹਾਣੀ ਦੇ ਨਾਲ।